ਸਤਿ ਸ਼੍ਰੀ ਅਕਾਲ ਦੋਸਤੋ, IELTS PLAZA ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ। ਗੱਲ ਕੈਨੇਡਾ ਤੋਂ ਆਈ ਵੱਡੀ ਖਬਰ ਦੀ ਕਰਾਂਗੇ। ਜਿਹੜੇ ਵੀ ਸਟੂਡੈਂਟ ਇਸ ਟਾਈਮ ਕੈਨੇਡਾ ਪੜ੍ਹ ਰਹੇ ਆ, ਉਹਨਾਂ ਦੇ ਲਈ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਨਵੀਆਂ ਜਿਹੜੀਆਂ ਕਿ ਗੱਲਾਂ IRCC ਦੇ ਵੱਲੋਂ ਨਵੇਂ ਨਿਯਮ ਦੇਖਣ ਨੂੰ ਮਿਲ ਰਹੇ ਆ, ਇਹ ਸਾਰੀ ਜਾਣਕਾਰੀ ਸਾਂਝੀ ਕਰਾਂਗੇ ਅੱਜ ਦੀ ਇਸ ਵੀਡੀਓ ਵਿੱਚ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਆ, ਜੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਆਪਾਂ ਜੋ ਵੀ ਅਪਡੇਟ ਆਉਂਦੀ ਆਪਾਂ ਤੁਹਾਡੇ ਤੱਕ ਪਹੁੰਚਾ ਸਕੀਏ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਜਿਹੜੀ IRCC ਆ, IRCC ਦੇ ਵੱਲੋਂ ਸਟੂਡੈਂਟ ਨੂੰ ਇੱਕ ਜਿਹੜਾ ਕਿ ਲੈਟਰ ਭੇਜਿਆ ਗਿਆ, ਉਸ ਲੈਟਰ ਦੇ ਵਿੱਚ ਦੋ ਚੀਜ਼ਾਂ ਦੀ ਡਿਮਾਂਡ ਕੀਤੀ ਗਈ ਆ। ਸਭ ਤੋਂ ਪਹਿਲਾਂ ਤਾਂ DLI, designated learning institution ਦਾ ਜਿਹੜਾ ਕਿ ਲੈਟਰ ਮੰਗਿਆ ਗਿਆ, ਜਿਹੜਾ ਕਿ ਇਹ ਕਨਫਰਮ ਕਰੂੰਗਾ ਵੀ ਜਿਹੜਾ ਸਟੂਡੈਂਟ ਆ ਉਹ ਕਰੰਟਲੀ ਪੜ੍ਹ ਰਿਹਾ। ਇਹ DLI letter ਮੰਗਿਆ ਗਿਆ। ਅਤੇ ਦੂਜੀ ਚੀਜ਼, ਕਿਸੇ ਵੀ ਕਾਲਜ ਤੋਂ ਜਿਹੜਾ ਵੀ ਉਹ ਬੱਚੇ ਨੇ ਅਟੈਂਡ ਕੀਤਾ, ਉਹਦੇ ਦੀਆਂ ਜਿਹੜੀਆਂ ਟਰਾਂਸਕ੍ਰਿਪਟਸ ਮੰਗੀਆਂ ਗਈਆਂ ਨੇ, ਜਾਂ ਬੱਚੇ ਨੇ ਅਟੈਂਡ ਕੀਤਾ ਪਿੱਛੇ ਜਾਂ ਫਿਰ ਉਹ ਹਜੇ ਸਟੱਡੀ ਕਰ ਰਿਹਾ, ਤਾਂ ਕਾਲਜ ਦੀਆਂ ਟਰਾਂਸਕ੍ਰਿਪਟਸ ਮੰਗੀਆਂ ਗਈਆਂ ਨੇ। ਅਤੇ ਇਸ ਜਿਹੜੀ ਰਿਕੁਐਸਟ, ਇਹ ਦੋ ਚੀਜ਼ਾਂ ਮੰਗੀਆਂ ਗਈਆਂ ਨੇ, ਇਹਨਾਂ ਦਾ ਮਤਲਬ ਕੀ ਆ? ਸਭ ਤੋਂ ਪਹਿਲਾਂ ਤਾਂ ਇਹ ਕਨਫਰਮ ਕਰਨਾ ਵੀ ਜਿਹੜਾ ਬੱਚਾ ਗਾ ਉਹ DLI listed college ਦੇ ਵਿੱਚ ਪੜ੍ਹ ਰਿਹਾ ਆਪਦੇ ਸਟੱਡੀ ਪਰਮਿਟ ਦੇ ਉੱਤੇ, ਠੀਕ ਹੈ, ਵੀ studying at the DLI listed on the study permit। ਇਹ ਚੀਜ਼ ਪਹਿਲੀ ਚੀਜ਼ ਚੈੱਕ ਕੀਤੀ ਜਾਵੇਗੀ। ਅਤੇ ਉਸ ਤੋਂ ਬਾਅਦ ਦੇਖਣਾ ਪਵੇਗਾ ਵੀ ਸਟੂਡੈਂਟ ਜਿਹੜਾ ਕਿ ਸਟੱਡੀ ਵੀਜ਼ਾ ਲੈ ਕੇ ਆਪਣਾ ਕੈਨੇਡਾ ਪਹੁੰਚਿਆ, ਕਿ ਉਹਨੇ ਆਪਦਾ ਜਿਹੜਾ ਸਟੇਟਸ ਆ ਸਟੂਡੈਂਟ ਹੀ ਮੇਨਟੇਨ ਕੀਤਾ ਹੋਇਆ ਜਾਂ ਫਿਰ ਕਿਸੇ ਹੋਰ ਸਟੇਟਸ ਵਿੱਚ, ਜਾਂ ਮਤਲਬ ਕਿ ਵੀ ਜਿਹੜੇ ਸਟੱਡੀ ਵਾਲੇ ਨੇ ਉਹ workpermit 'ਚ ਕਨਵਰਟ ਕਰ ਲੈਂਦੇ ਨੇ ਸਟੱਡੀ ਨੂੰ ਛੱਡ ਕੇ ਨਾ, LMIA ਲੈ ਕੇ, ਇਸ ਤਰੀਕੇ ਨਾਲ ਉਹ ਚੀਜ਼ ਕਨਫਰਮ ਕਰਨ ਦੇ ਲਈ ਵੀ ਇਹ ਚੀਜ਼ ਮੰਗੀ ਗਈ ਆ। ਅਤੇ ਸਟੂਡੈਂਟ ਨੂੰ ਜਿਹੜਾ ਕਿ 21 ਦਿਨਾਂ ਦਾ ਟਾਈਮ ਦਿੱਤਾ ਗਿਆ। ਜੇ ਬੱਚਾ ਫੇਲ ਹੋ ਜਾਂਦਾ ਉਹ ਚੀਜ਼ ਪ੍ਰੋਵਾਈਡ ਕਰਵਾਉਣ ਦੇ ਵਿੱਚ, ਤਾਂ ਜਿਹੜਾ ਉਹਨਾਂ ਦਾ ਸਟੱਡੀ ਪਰਮਿਟ ਆ, ਕੋਈ ਵੀ ਪਰਮਿਟ, ਉਹ ਰੱਦ ਕੀਤਾ ਜਾਊਗਾ ਅਤੇ ਉਸ ਸਟੂਡੈਂਟ ਨੂੰ ਜਿਹੜਾ ਕਿ ਕੈਨੇਡਾ ਉਹ ਲੀਵ ਕਰਨਾ ਪਊਗਾ। ਯਾਨੀ ਕਿ IRCC ਹੁਣ ਸਖਤ ਹੋ ਰਹੀ ਹੈ। ਜੇ ਤੁਸੀਂ ਸਟੱਡੀ ਪਰਮਿਟ ਦੇ ਉੱਤੇ ਕੈਨੇਡਾ ਜਾ ਰਹੇ ਹੋ ਤਾਂ ਤੁਹਾਨੂੰ ਸਾਡੀ ਜਿਹੜੀ ਸਟੱਡੀ ਹੈ ਉਹ ਪਹਿਲਾਂ ਕੰਪਲੀਟ ਕਰਨੀ ਪੈਣੀ ਹੈ। ਜਿਹੜੇ ਕਾਲਜ ਵਿੱਚ ਪਹੁੰਚੇ ਉਹ DLI listed ਹੋਣਾ ਚਾਹੀਦਾ। ਹੋਰ ਵੀ ਕੁਝ ਇੰਪੋਰਟੈਂਟ ਅਪਡੇਟਾਂ ਆਉਂਦੀਆਂ ਨੇ, ਚੈਨਲ ਤੇ ਸ਼ੇਅਰ ਕਰਾਂਗੇ। ਧੰਨਵਾਦ ਜੀ ਸਾਰਿਆਂ ਦਾ।